ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਰਸੂਲਪੁਰ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਚਾਰ ਐਨੀਮਲ ਲੈ ਕੇ ਆਏ ਜੀ, ਦੋ ਤਾਂ ਸੂਏ ਸਵਾਏ ਨਾਗਾ ਤੇ ਦੋ ਤੋਕੜ ਆ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਪ੍ਰਦੀਪ ਸਿੰਘ, ਪਿੰਡ ਰਸੂਲਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ। ਮੋਬਾਈਲ ਨੰਬਰ ਅਠਾਸੀ ਚਾਰ ਛਿਹੱਤਰ ਸੱਤ ਨੌ ਸਤਾਈ, ਅਠਾਸੀ ਚਾਰ ਛਿਹੱਤਰ ਸੱਤ ਨੌ ਸਤਾਈ।
ਜਿਹੜੀ ਆਪਾਂ ਪਰਸੋਂ ਵੀਡੀਓ ਪਾਈ ਸੀਗੀ ਪੰਜ ਨਗਾ ਦੀ, ਵਗ ਗਿਆ ਜੀ ਮਾਲ?
ਹਾਂ ਵੀਰੇ ਜਮਾਂ।
ਠੀਕ ਹੈ ਜੀ। ਇੱਕ ਨੰਬਰ ਕਿੱਧਰੋਂ ਸ਼ੁਰੂ ਕਰਕੇ ਜੀ?
ਇਧਰੋਂ ਸ਼ੁਰੂ ਕਰ ਲੈਨੇ ਵੀਰੇ ਸੱਚੇ।
ਠੀਕ ਹੈ ਜੀ। ਸੂਆ ਵੀਰੇ ਕਿੰਨਾ ਜੀ?
ਸੂਆ ਵੀਰੇ ਅਗਲਿਆਂ ਨੇ ਤਾਂ ਪਹਿਲਾਂ ਕਿਹਾ ਵਾ, ਕੋਈ ਦੂਜਾ ਸੂਆ ਹੋਊਗੀ ਇਹ।
ਠੀਕ ਹੈ ਜੀ। ਕਦੋਂ ਸੂ
ਠੀਕ ਹੈ, ਘਰ ਦੀ ਉਹਨਾਂ ਦੀ ਵੱਛੀ ਪਾਲੀ ਆ ਇਹਨੂੰ ਵੀਰੇ, ਪੰਦਰਾਂ ਕੁ ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਹੈ ਜੀ?
ਬੱਚਾ ਮਗਰ ਵੱਛਾ ਵੀਰੇ।
ਠੀਕ ਹੈ ਜੀ, ਬੱਚਾ ਮਗਰ ਬੱਚਾ। ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਵੀਰੇ ਆਪਾਂ ਤਾਂ ਗਿਆਰਾਂ ਕਿਲੋ ਚੋ ਕੇ ਲਿਆਏ ਆ। ਇਹ ਆਪਣੇ ਕੋਲੇ ਰਾਤ ਹੀ ਆਇਆ ਮਾਲ ਸਾਰਾ ਨਵਾਂ, ਜਾਣੀ ਕਿ ਪਹਿਲਾਂ ਵਾਲਾ ਮਾਲ ਆਪਣੇ ਕੋਲੇ ਕੋਈ ਵੀ ਹੈ ਨਹੀਂਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਥੋੜਾ ਜਿਹਾ ਮੰਨ ਕੇ ਚੱਲ ਵੀ ਜਿਵੇਂ ਉਪਰਾ ਕਰ ਗਈ ਹੈ ਨਾ, ਤੇ ਦੁੱਧ ਇਹਨੇ ਅੱਜ ਕੱਢਿਆ ਵਾ ਅੱਠ ਕਿਲੋ ਵਾਂਗੂ ਦੁੱਧ ਆਪਾਂ ਕਹਿ ਕੇ ਦਵਾਂਗੇ ਵੀਰੇ, ਅੱਠ ਮੰਨ ਕੇ ਜਿਵੇਂ ਮਰਜ਼ੀ।
ਠੀਕ ਹੈ ਜੀ। ਹਾਂਜੀ, ਅੱਠ ਮੰਨ ਕੇ ਆ ਜੇ ਕੋਈ ਵੀ। ਥਣਾ ਦੀ ਡਨ ਆ ਜੀ?
ਥਣਾਂ ਦੀ ਓਕੇ, ਬਿਨਾਂ ਬਿਨਾਂ ਨਿਆਣੇ ਤੋਂ ਚੋਂਦੇ ਆ ਵੀਰੇ।
ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਮਾਲਕਾਂ ਨੇ ਤਾਂ ਪਹਿਲਾਂ ਹੀ ਕਹਿ ਕੇ ਦਿੱਤੀ ਹੈ ਜੀ, ਤੁਸੀਂ ਜਿਹੜਾ ਮਰਜ਼ੀ ਮੰਨ ਲਿਓ। ਬੱਚਾ ਮਗਰ ਵੱਛਾ, ਬੱਚਾ ਤੁਹਾਡੇ ਸਾਹਮਣੇ ਆ। ਮਾਲਕਾਂ ਦੇ ਦੱਸਣ ਮੁਤਾਬਕ ਪੰਦਰਾਂ ਦਿਨ ਹੋ ਗਏ ਆ, ਤੁਸੀਂ ਚਾਹੇ ਪੰਦਰਾਂ ਮੰਨ ਲਓ, ਵੀਹ ਮੰਨ ਲਓ, ਤੁਹਾਡੀ ਇੱਛਾ ਜੀ। ਥਣਾਂ ਦੀ ਡਨ ਹੋਊਗੀ ਜੀ। ਜਿਹੜਾ ਨੈਟ ਦੁੱਧ ਅੱਜ ਦਾ ਤਿਆਰ ਆ ਅੱਠ ਕਿਲੋ ਮੰਨ ਕੇ ਆ ਜਾਓ, ਕਿਉਂਕਿ ਉਪਰਾ ਕਰਦੀ ਆ ਜੀ, ਤਾਜੀ ਆਈ ਆ, ਰਾਤ ਹੀ ਆਇਆ ਬਾਈ ਕਹਿੰਦਾ ਸਾਰਾ ਪਸ਼ੂ।
ਥੋੜਾ ਜਿਹਾ ਬੱਚੇ ਦਾ ਕਰਦੀ ਆ, ਇੱਕ ਬੱਚੇ ਦਾ ਥੋੜਾ ਜਿਹਾ ਕਰਦੀ ਆ।
ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਬੈਕ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ। ਸੀਲ ਸਲੱਗ ਬਾਈ ਕਹਿੰਦਾ ਪੂਰੀ ਆ ਜੀ, ਬਿਨਾਂ ਨਿਆਣੇ ਤੋਂ ਚਾਹੇ ਕੋਈ ਚੋਲੇ। ਡਿਮਾਂਡ ਵੀਰੇ ਦੀ?
ਤੀਹ ਹਜ਼ਾਰ ਚ ਸੌ ਕਿਲੋਮੀਟਰ ਤੱਕ ਪਹੁੰਚ ਆ ਵੀਰੇ।
ਠੀਕ ਹੈ ਜੀ, ਜਮਾ ਜਾਇਜ਼ ਡਿਮਾਂਡ ਆ। ਤੀਹ ਹਜ਼ਾਰ ਰੁਪਏ ਚ ਬਾਈ ਕਹਿੰਦਾ ਸੌ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ। ਦੋ ਨੰਬਰ ਬਾਈ ਡੱਬੀ, ਸੂਆ ਕਿੰਨਾ ਜੀ ਇਹਦਾ?
ਸੂਆ ਇਹ ਵੀ ਦੂਜਾ ਸੂਈ ਆ, ਇਹ ਹੁਣੇ ਆਈ ਹੋਈ ਆ ਵੀਰੇ। ਆਪਾਂ ਸੰਗਲ ਵੀ ਲਿਆਇਆ ਨਹੀਂ ਹਜੇ, ਲਿਆਰਾ ਦੂਰਾ ਪਾਇਆ ਨਹੀਂਗਾ।
ਇਹ ਕਦੋਂ ਸੂਈ? ਠੀਕ ਹੈ ਜੀ, ਕਦੋਂ ਸੂਈ ਹੈ ਜੀ ਇਹ?
ਇਹਨੂੰ ਡੇਢ ਕੁ ਮਹੀਨਾ ਹੋ ਗਿਆ ਸੂਈ ਨੂੰ।
ਠੀਕ ਹੈ ਜੀ। ਬੱਚਾ ਜੀ ਇਹਦਾ?
ਬੱਚਾ ਐਕਸਪਾਇਰ ਹੋਇਆ ਵਾ ਵੀਰੇ, ਹੈ ਨਹੀਂ।
ਠੀਕ ਹੈ ਜੀ। ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਵੀਰੇ ਬਾਰਾਂ ਕਿਲੋ, ਆਪਾਂ ਦਸ ਕਹਿ ਕੇ ਦੇਵਾਂਗੇ ਇਹਦਾ ਵੀ।
ਥਣਾਂ ਦੀ ਡਨ ਆ ਜੀ?
ਥਣਾਂ ਦੀ ਓਕੇ, ਠੰਡੀ ਸੀ ਵੀ ਪੂਰੀ ਇਹਦੇ।
ਠੀਕ ਹੈ ਜੀ, ਤੋਰ ਕੇ ਦਿਖਾ ਦੀ, ਬਿਲਕੁਲ ਤਾਜ਼ੀ ਆਈ ਹੈ ਜੀ, ਹਜੇ ਬਾਈ ਕਹਿੰਦਾ ਸੰਗਲ ਵੀ ਨਹੀਂ ਲਾਇਆ ਆਪਾਂ।
ਇਹਦੇ ਨਾਲ ਥੋੜਾ ਜਿਹਾ ਉਹ ਜਿਹੇ ਘਰੋਂ ਹੀ ਆਈ ਆ ਵੀਰੇ, ਦੁੱਧ ਤਾਂ ਇਹਨੇ ਵੱਧ ਜਾਣਾ ਵਾ, ਥੋੜਾ ਜਿਹਾ ਪੈਰ ਦਾ ਮੰਨਦੀ ਆ, ਪੈਰਾਂ ਵਾਲਾ ਹੁਣੇ ਆਈ ਹੋਈ ਆ, ਪੈਰਾਂ ਵਾਲੇ ਨੂੰ ਫੋਨ ਲਾਇਆ, ਪੈਰ ਬਣਵਾ ਦਾਂਗੇ ਵੀਰੇ।
ਠੀਕ ਠੀਕ ਹੈ ਵੀਰੇ, ਥੋੜਾ ਜਿਹਾ ਪੈਰ ਦਾ ਕਰਦੀ ਹੈ ਜੀ, ਪਹਿਲਾਂ ਹੀ ਦੱਸ ਦਿੰਨੇ ਪੱਕੇ ਥਾਂ ਦਾ ਹੋ ਜਾਂਦਾ।
ਹੂੰ
ਪੈਰ ਬਾਈ ਕਹਿੰਦਾ ਆਪਾਂ ਬਣਵਾ ਦਾਂਗੇ। ਦੁੱਧ ਬਾਰਾਂ ਕਿਲੋ ਆ ਜੀ।
ਲੇਵਾ ਲੂਵਾ ਦਿਖਾ ਦੇ ਹੁਣ। ਬਾਕੀ ਵੀਰੇ ਚੋਈ ਕਰਕੇ ਆਏ ਤਾਂ ਟਾਈਮ ਵੀ ਕੁਛ ਨਹੀਂ ਹੋਇਆ ਹਲੇ, ਹੁਣ ਨਹੀਂ ਕੋਈ ਚੱਕਰ ਹੈ।
ਸਹੀ ਗੱਲ ਹੈ ਜੀ। ਵੀਡੀਓ ਬਣਾਉਣ ਦਾ ਸਮਾਂ ਵੀ ਵੀਰੇ ਤੁਹਾਨੂੰ ਦਿਖਾ ਦਿੰਨੇ ਆ ਜੀ ਆਪਾਂ, ਗਿਆਰਾਂ ਵੱਜ ਕੇ ਤੇ ਤੇਰਾਂ ਮਿੰਟ ਹੋ ਗਏ ਆ ਜੀ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਦੁੱਧ ਬਾਰਾਂ ਕਿਲੋ ਆ, ਨੈਟ ਗਿਆਰਾਂ ਮੰਨ ਕੇ ਸੌਦਾ ਕਰ ਲਿਓ ਜੀ।
ਸ਼ਾਮ ਨੂੰ ਤਾਂ ਵੀਰੇ ਜਮਾ ਫਾਸਟ ਜਾਂਦੀ ਆ।
ਬਾਕੀ ਰੰਗ ਪ੍ਰਿੰਟ ਦੀ ਚੰਗੀ ਆ। ਤੇ ਡਿਮਾਂਡ ਵੀਰੇ ਦੀ?
ਇਹ ਵੀ ਵੀਰੇ ਅਠਾਈ ਹਜ਼ਾਰ ਚ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਤੱਕ।
ਇਹ ਵੀ ਠੀਕ ਹੈ ਜੀ, ਅਠਾਈ ਹਜ਼ਾਰ ਚ ਪਹੁੰਚ ਸੌ ਕਿਲੋਮੀਟਰ ਤੱਕ ਜੀ।
ਸਾਰੇ ਮਾਲ ਦੀ ਵੀਰੇ ਤਿੰਨਾਂ ਵਹਿੜਾਂ ਦੀ ਪਹੁੰਚ ਹੋਊਗੀ।
ਠੀਕ ਹੈ ਵੀਰੇ। ਅੱਗੇ ਤਿੰਨ ਨੰਬਰ ਵੀਰੇ ਡੱਬੀ, ਇਹਦਾ ਸੂਆ ਕਿੰਨਾ ਜੀ?
ਇਹ ਵੀ ਦੂਜੇ ਸੂਏ ਸੂਈ ਆ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਵੀ ਵੀਰੇ ਡੇਢ ਕੁ ਮਹੀਨਾ ਹੀ ਹੋਇਆ ਸੂਈ ਨੂੰ।
ਠੀਕ ਹੈ ਜੀ। ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਵੀਰੇ ਇਹਦੇ ਚੌਦਾਂ ਕਿਲੋ ਆ, ਤੇਰਾਂ ਕਿਲੋ ਕਹਿ ਕੇ ਦਵਾਂਗੇ।
ਥਣਾਂ ਦੀ ਰਨ ਆ ਜੀ।
ਥਣਾਂ ਦੇ ਵੀਰੇ ਜਿਹੜਾ ਬਹਿਣੀ ਵਾਲਾ ਮੂਹਰਲਾ ਮਗਰਲਾ ਥਣ, ਇਹਦੇ ਚ ਪੰਜ ਚਾਰ ਧਾਰਾਂ ਘੱਟ ਆ ਵੀਰੇ।
ਠੀਕ ਹੈ ਜੀ। ਹਾਂ, ਚਾਹੇ ਕੋਈ ਅੱਧਾ ਹੀ ਮੰਨ ਕੇ ਆ ਜੇ, ਅੱਧਾ ਨਹੀਂ, ਪੰਜ ਚਾਰ ਹੀ ਆ।
ਨਾ ਅੱਧਾ ਨਹੀਂ ਵੀਰੇ, ਹਾਂ ਪੰਜ ਚਾਰ ਧਾਰਾਂ ਹੀ। ਜੇ ਕੋਈ ਕਾਂਟੀ ਲੋਟ ਜਾਵੇ ਪਤਾ ਵੀ ਨਹੀਂ ਲੱਗਦਾ ਵੀਰੇ, ਪਰ ਆਪਾਂ ਦੱਸਦੇ ਹਾਂ ਵੀਰੇ, ਪਰ ਆਪਾਂ ਦੱਸਣਾ ਆਪਣਾ ਫਰਜ਼ ਆ ਯਾਰ।
ਠੀਕ ਹੈ ਜੀ। ਛੇਤੀ ਪੰਜ ਚਾਰ ਧਾਰਾਂ ਦਾ ਪਤਾ ਵੀ ਨਹੀਂ ਲੱਗਣਾ। ਸਹੀ ਗੱਲ ਆ, ਕਈ ਵਾਰ ਅਗਲਾ ਹੱਸਦਾ ਹੋ ਜਾਂਦਾ। ਸਹੀ ਗੱਲ ਆ, ਕਿਉਂਕਿ ਵੀਰੇ ਦੂਰ ਜਾ ਵੜਦੀ ਵੈੜ ਫਿਰ ਲਾਂਭੇ ਵਾਲੀ ਗੱਲ ਹੋ ਜਾਂਦੀ।
ਹਾਂ, ਕੱਲ ਨੂੰ ਅਗਲਾ ਲਾਂਭਾ ਨਾ ਦੇਵੇ ਯਾਰ ਆਪਾਂ ਨੂੰ।
ਸਹੀ ਗੱਲ ਆ ਜੀ, ਦੱਸੀ ਹੋਊਗੀ ਅਗਲਾ ਆਪਦੀ ਝੋ ਕੇ ਲੈ ਜੂ, ਬਾਹਲਾ ਫਰਕ ਨਹੀਂ। ਬਾਈ ਕਹਿੰਦਾ ਪੰਜ ਚਾਰ ਧਾਰਾਂ ਹੀ ਆ ਜੀ। ਕਈ ਵੀਰ ਤਾਂ ਦੱਸਦੇ ਵੀ ਨਹੀਂ ਹੁੰਦੇ ਕਿਉਂਕਿ ਪੰਜ ਚਾਰ ਧਾਰਾਂ ਦਾ ਛੇਤੀ ਪਤਾ ਨਹੀਂ ਲੱਗਦਾ ਜੀ।
ਵੀਰੇ ਆਪਣਾ ਕੰਮ ਉਹ ਹੈ ਹੀ ਨਹੀਂਗਾ ਵੀ ਐਵੇਂ ਝੂਠ ਬੋਲ ਕੇ ਆਪਾਂ ਨਾ
ਠੀਕ ਹੈ ਜੀ। ਬਾਕੀ ਥੋੜੀ ਜਿਹੀ ਸੇਵਾ ਘੱਟ ਵਾਲੇ ਘਰੋਂ ਆਈ ਆ, ਸੇਵਾ ਵਾਲੇ ਘਰੇ ਉੱਠ ਗਈ ਦੁੱਧ ਵੱਧ ਜਾਣਾ।
ਵੀਰੇ ਦੁੱਧ ਸੋਲਾਂ ਸਤਾਰਾਂ ਕਿਲੋ ਹੀ ਚਵਾਊਗੀ।
ਠੀਕ ਹੈ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ। ਬਾਕੀ ਡੇਢ ਕੁ ਮਹੀਨਾ ਬਾਈ ਸਮਾਂ ਦੱਸਦਾ ਕਿ ਸੂਈ ਨੂੰ ਹੋ ਗਿਆ ਸਮਾਂ। ਤੇ ਇਹਦੀ ਡਿਮਾਂਡ ਵੀਰੇ?
ਇਹ ਵੀ ਅਠਾਈ ਹਜ਼ਾਰ ਚ ਪਹੁੰਚ ਹੋਊਗੀ ਵੀਰੇ ਸੌ ਕਿਲੋਮੀਟਰ ਤੱਕ।
ਠੀਕ ਹੈ ਜੀ। ਇਹ ਵੀ ਬਾਈ ਕਹਿੰਦਾ ਅਠਾਈ ਹਜ਼ਾਰ ਰੁਪਏ ਚ ਪਹੁੰਚ ਕਰ ਦਾਂਗੇ ਜੀ, ਸੌ ਕਿਲੋਮੀਟਰ ਤੁਸੀਂ ਲਾ ਲਓ।
ਥਣ ਥੁਣ ਦਿਖਾ ਦੇ ਵੀਰੇ, ਥਣਾਂ ਜਮਾਂ ਹੀ ਪਤਾ ਵੀ ਨਹੀਂ ਲੱਗਦਾ ਲੈ ਥਣ ਦਾ, ਲੈ ਕੋਈ ਕਹਿ ਨਹੀਂ ਸਕਦਾ ਵੀ ਥਣ ਨਾ।
ਲਓ, ਬਾਹਲਾ ਫਰਕ ਨਹੀਂ ਨਾ, ਨਹੀਂ ਦਾ ਚੜਿਆ ਚੁੜਿਆ ਹੁੰਦਾ।
ਧਾਰਾਂ ਵੀ ਆਉਂਦੀਆਂ ਵੀਰੇ, ਲੈ ਲੈ ਦੁੱਧ ਵੀ ਪੂਰਾ, ਪਸ਼ੂਆ ਵੀ ਪੂਰਾ।
ਓਕੇ ਆ, ਚੋ ਲਓ ਜੀ, ਸਿਰਫ ਪੰਜ ਚਾਰ ਧਾਰਾਂ ਦਾ ਹੀ ਫਰਕ ਆ ਜੀ। ਅੱਗੇ ਵੀਰੇ ਚਾਰ ਨੰਬਰ ਸੂਆ ਕਿੰਨਾ ਜੀ ਇਹਦਾ?
ਇਹ ਸੂਆ ਵੀਰੇ ਦੂਜਾ ਆਊ, ਇਹ ਤੋਕੜੀ ਆ।
ਠੀਕ ਆ ਜੀ। ਠੀਕ ਆ ਜੀ। ਤੇ
ਇਹ ਥੱਲੇ ਵੀਰੇ ਚਾਰ ਤੋਂ ਕੋਈ ਚਾਰ ਮੰਨ ਕੇ ਲੈ ਜਾ, ਚਾਰ ਕਿਲੋ ਦੁੱਧ ਆ ਵੀਰੇ ਥੱਲੇ।
ਤੇ ਏ ਆਈ ਵਗੈਰਾ ਹੋਈ ਹੈ ਜੀ?
ਵੀਰੇ ਅਗਲੇ ਨੇ ਕਿਹਾ ਵਾ ਮਹੀਨੇ ਉੱਤੇ ਹੋ ਗਿਆ ਟੀਕਾ ਭਰਾ, ਇਹਨੂੰ ਆਪਾਂ ਨਹੀਂ ਕਹਿੰਦੇ।
ਠੀਕ ਠੀਕ ਆ ਜੀ।
ਹਾਂ
ਚਾਰ ਕਿਲੋ ਦੁੱਧ ਦਾ, ਠੰਡੀ ਆ ਬਾਈ?
ਬਸ ਜਮਾਂ ਠੰਡੀ ਸੀਲ ਆ।
ਠੀਕ ਹੈ ਜੀ। ਤੋੜ ਕੇ ਦਿਖਾ ਦਿਓ ਜੀ। ਇਹ ਸਾਹੀਵਾਲ ਤੇ ਜਰਸੀ ਦਾ ਕ੍ਰੋਸ ਜਿਹਾ ਆ ਜਾਂਦਾ, ਵਜਨ ਚੰਗਾ ਜੀ, ਤੋਕੜੀ ਹੈ ਜੀ।
ਹੂੰ
ਬਾਈ ਦੱਸਦਾ ਤੁਸੀਂ ਚਾਰ ਕਿਲੋ ਦੁੱਧ ਮੰਨ ਕੇ ਆ ਜਾਓ ਜੀ। ਤੇ ਏ ਆਈ ਮਾਲਕਾਂ ਨੇ ਦੱਸੀ ਹੈ ਕਿ ਮਹੀਨੇ ਤੋਂ ਸਮਾਂ ਪਲੱਸ ਹੋ ਗਿਆ, ਪਰ ਬਾਈ ਕਹਿੰਦਾ ਜਦੋਂ ਚੈੱਕ 'ਚ ਨਹੀਂ ਆਉਂਦੀ ਆਪਾਂ ਨਹੀਂ ਕਹਿ ਕੇ ਦੇਣੀ, ਆਪਾਂ ਖਾਲੀ ਲਈ ਆ ਤੇ ਖਾਲੀ ਦੇਣੀ ਆ ਜੀ। ਥਣਾਂ ਦੀ ਡਨ ਆ ਵੀਰੇ?
ਹਾਂ ਵੀਰੇ ਥਣਾਂ ਦੀ ਡਨ।
ਕੀ ਡਿਮਾਂਡ ਆ ਜੀ ਇਹਦੀ?
ਪੰਜ ਹਜ਼ਾਰ ਦੀ ਦੇ ਦਾਂਗੇ ਵੀਰੇ, ਆਫਰ ਹੀ ਆ।
ਆਫਰ ਹੀ ਹੈ ਜੀ। ਲਓ
ਇਹਦੀ ਕੋਈ ਪਹੁੰਚ ਨਹੀਂ ਵੀਰੇ, ਜੇ ਅਗਲਾ ਪੰਜ ਹਜ਼ਾਰ ਚ ਕਹੇ ਵੀ ਪਹੁੰਚ ਕਰ ਦੇ ਸੌ ਕਿਲੋਮੀਟਰ ਤੱਕ, ਇਹਦੀ ਕੋਈ ਪਹੁੰਚ ਇਹ ਘਰੋਂ ਲੈ ਕੇ ਜਾਣੀ ਪੈਣੀ।
ਠੀਕ ਹੈ ਜੀ, ਇਹ ਘਰੋਂ ਹੀ ਲੈ ਕੇ ਜਾਣੀ ਪੈਣੀ ਹੈ। ਠੀਕ ਆ ਵੀਰੇ, ਫਿਰ ਪੰਜ ਹਜ਼ਾਰ ਤਾਂ ਬਈ ਉਹਨੇ ਲੈ ਜਾਣਾ, ਪਹੁੰਚ ਵਾਲੇ ਨੇ, ਫਿਰ ਮਗਰ ਕੀ ਰਹਿ ਜਾਣਾ।
ਉਹੀ ਤਾਂ ਗੱਲ ਆ ਨਾ ਵੀਰੇ। ਅੱਗੇ ਵੀ ਆਪਾਂ ਵੀਡੀਓ 'ਚ ਪਾਈ ਸੀ ਨਾ ਇੱਕ ਵੀ ਆਪਾਂ ਦੋ ਵਹਿੜਾਂ ਦੀ ਪਹੁੰਚ ਕੀਤੀ ਸੀਗੀ, ਉਹ ਅਗਲਾ ਕਹਿੰਦਾ ਇੱਕ ਬਾਰਾਂ ਹਜ਼ਾਰ ਦੀ ਪਾਈ ਸੀ, ਕਹਿੰਦਾ ਵੀਰੇ ਉਹਦੀ ਵੀ ਪਹੁੰਚ ਕਰ ਦੇ, ਪਟਿਆਲੇ ਤੋਂ ਫੋਨ ਆਇਆ ਵੀ ਉਹਦੀ ਥੋੜੀ ਪਹੁੰਚ ਹੋਣੀ ਆ ਵੀਰੇ।
ਹਾਂਜੀ ਠੀਕ ਹੈ ਜੀ। ਸਹੀ ਗੱਲ ਹੈ ਜੀ, ਉਸ ਤੋਂ ਬਾਅਦ ਤਾਂ ਕਿਰਾਇਆ ਹੀ ਪੈ ਜਾਣਾ ਹੈਗਾ।
ਹੂੰ
ਇਹਦਾ ਬਈ ਚਾਰ ਕਿਲੋ ਦੁੱਧ ਆ, ਪੰਜ ਹਜ਼ਾਰ ਰੁਪਈਆ ਡਿਮਾਂਡ ਆ ਜੀ ਇਹਦੀ। ਵੀਰੇ ਤੁਹਾਨੂੰ ਘਰੋਂ ਹੀ ਲੈ ਕੇ ਜਾਣੀ ਪੈਣੀ, ਇਹਦੀ ਕੋਈ ਪਹੁੰਚ ਨਹੀਂ, ਤਿੰਨ ਵੈੜਾਂ ਦੀ ਪਹੁੰਚ ਆ।
ਬਾਕੀ ਜੇ ਗੱਭਣ ਨਿਕਲਿਆ ਹੀ ਵੀਰੇ ਤਾਂ
ਇਹ ਤਾਂ ਬਈ ਜੇ ਨਾ ਵੀ ਹੋਈ ਚਲੋ ਗੱਭਣ, ਵੱਛੀ ਸਾਂਭਣ ਨਾਲੋਂ ਚੰਗੀ ਚੀਜ਼ ਆ ਜੀ।
ਚੱਲ ਕੇ ਇਹਦਾ ਦੁੱਧ ਪਾਣੀ ਦਾ ਸਾਰੀ ਜਾਊ ਵੀਰੇ।
ਜੇ ਆਪਾਂ ਵੱਛੀ ਲਵਾਂਗੇ ਉਹ ਵੀ ਮਹਿੰਗੀ ਆਉਣੀ ਆ, ਵੱਛੀ ਸਾਂਭਣ ਨਾਲੋਂ ਚੰਗੀ ਚੀਜ਼ ਆ।
ਹਾਂ ਵੀਰੇ,
ਬਾਕੀ ਚਾਰ ਕਿਲੋ ਦੁੱਧ ਆ, ਆਪਦਾ ਖਰਚਾ ਕਰਮ ਵਾਲੀ ਨੇ ਕੱਢੀ ਆਉਣਾ ਜੀ। ਬਾਕੀ ਜਿਹਨੂੰ ਨਗ।
ਬਾਕੀ ਆਪਣੇ ਕੋਲ ਤਾਂ ਵੀਰੇ ਕੱਲ ਹੀ ਆਈ ਆ, ਦੁੱਧ ਤਾਂ ਇਹਨੇ ਵੱਧ ਹੀ ਜਾਣਾ, ਉਹ ਜਿਹਾ ਖਾਣ ਨੂੰ ਪੂਰੀ ਚਾਰੂ ਚੂਰੂ ਆਏ ਨਹੀਂ ਹੈਗਾ। ਬਾਕੀ ਕੋਈ ਵੀ ਮਾਲ ਆ ਵੀਰੇ ਆਪਣੇ ਘਰੋਂ ਭਾਵੇਂ ਦੋ ਡੰਗ ਕੋਈ ਚੋਕ ਲਿਆ ਜੇ, ਆਪਣੇ ਗੇਟੋਂ ਬਾਹਰ ਹੋ ਗਿਆ, ਆਪਾਂ ਹਰੇਕ ਵੀਡੀਓ 'ਚ ਕਹਿੰਦੇ ਆਪਣੇ ਪਸ਼ੂ ਦੀ ਕਿਸੇ ਦੀ ਕੋਈ ਗਾਰੰਟੀ, ਆਪਣਾ ਮਾਲ ਗਾਂਹ ਤੋਂ ਲਿਆਂਦਾ ਹੁੰਦਾ ਵੀਰੇ।
ਠੀਕ ਹੈ ਜੀ। ਹਾਂਜੀ, ਸਹੀ ਗੱਲ ਆ ਜੀ। ਇਹ ਬੇਨਤੀ ਹੈ ਸਪੈਸ਼ਲ, ਕਿਉਂਕਿ ਵੀਰੇ ਤੁਸੀਂ ਪੈਸੇ ਲਾਉਣੇ ਆ, ਬਾਈ ਦੇ ਘਰੋਂ ਆਪਦੀ ਮਾਰਕਿੰਗ ਕਰਕੇ ਲੈ ਜਾਓ ਜੀ। ਬਾ ਉਦੋਂ ਬਾਅਦ ਵਿਕੇ ਹੋਏ ਪਸ਼ੂ ਦੀ ਬਾਈ ਕਹਿੰਦਾ ਆਪਣੀ ਕੋਈ ਗਾਰੰਟੀ ਨਹੀਂ, ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।